ਆਹੋ, ਅੱਜ ਤਾਂ ਕਮਾਲ ਹੀ ਕਰਤੀ, ਆਲੂ ਵਾਲੇ ਪਰੌਂਠੇ ਆ ਗਏ। ਰੋਟੀ ਖਾ ਲਈ ਹੈਂ? ਤੇ ਉਹ ਜਵੈਣ ਵਾਲਾ ਪਾਣੀ ਜਿਹੜਾ ਰਹਿੰਦੇ ਉਹ ਪੀ ਲਿਆ? ਉਹ ਕਿਤੇ
ਸਵਾਦ ਨਹੀਂ ਲੱਗਦਾ।
ਨਹੀਂ, ਠੀਕ ਨਹੀਂ ਕਹਿੰਦੀ, ਜੇ ਠੀਕ ਹੂੰ ਫਿਰ ਮੈਂ ਪੀਊਂਗੀ। ਉਹ ਠੀਕ ਨਹੀਂ ਨਾ।
ਪੀ ਸਹੀ ਤਾਂ ਹੁਣੇ ਕਾਇਮ ਹੋ ਜਾਣਾ।
ਦੁੱਧ ਨਾ ਕਹਿ, ਬਰਗਰ ਕਹਿ, ਬਰਗਰ। ਉਹ ਉਸੇ ਟਾਈਮ ਮੈਂ ਕਹਿੰਦਾ ਅੰਦਰ ਜਾਣਾ, ਛਾਲਾਂ ਮਾਰਦੇ ਦੁੱਧ ਨਾਲ ਤੇ ਕੰਮ
ਮੈਂ ਹੁਣ ਬਰਗਰ ਦੀ ਕੀ ਸਲਾਹ ਦਵਾਂ, ਮੈਂ ਤੇ ਆਪ ਬਰਗਰ ਖਾਣੀ ਆ।
ਹੁਣ ਮੰਮੀ ਵੀ ਵਾਕਈ ਇਹ ਗੱਲ ਮੈਂ ਵੀ ਮੰਨਦਾ, ਮੰਮੀ ਵੀ ਮਿੰਟੋ ਮਿੰਟ ਇੱਕ ਚੱਲ ਆਉਂਦੇ ਹੋਏ ਇੱਕ ਮਿਰਜ਼ੇ ਕੋ ਬਰਗਰ ਲੈ ਆਇਓ।
ਇਹਨੇ ਗਜਾਇਆ ਮੈਨੂੰ।
ਹੈਂ?
ਇਹਨੇ ਗਜਾਇਆ ਹੀ ਮੈਨੂੰ ਵੀ। ਪਹਿਲਾਂ ਮੈਂ ਕਿਰਨ ਨੇ ਮੈਨੂੰ ਨਿਊਡਲਾਂ ਤੇ ਲਾਇਆ ਸੀ ਤੇ ਇਹਨੇ ਬਰਗਰਾਂ ਤੇ ਲਾਤਾ। ਉਹ ਨਿਊਡਲ ਖਾਂਦੀ ਹੁੰਦੀ।
ਚਲ ਕੋਈ ਗੱਲ ਨਹੀਂ। ਮੰਮੀ ਜੀ ਨੂੰ ਲੈ ਕੇ ਚੱਲੇ ਆ, ਡੈਡੀ ਵਾਸਤੇ ਰੋਟੀ ਦੇਣ ਜਾਣਾ ਆ। ਕਿਰਨ ਦੀਦੀ ਹੁਣ ਪਲਾਟ ਦੇ ਵਿੱਚ ਡਏ ਨੇ ਕੋਈ ਕੰਮ ਧੰਦਾ ਕਰਨ, ਤੇ ਡੈਡੀ ਵਾਸਤੇ ਰੋਟੀ ਉੱਥੇ ਦੇਈਏ। ਡੈਡੀ ਕਹਿੰਦੇ ਅੱਜ ਮੇਰੇ ਕੋਲ ਆਇਆ ਨਹੀਂ ਜਾਣਾ, ਰੋਟੀ ਇੱਥੇ ਦੇ ਜਾਓ ਵੀ। ਹੁਣ ਉੱਥੇ ਚੱਲੇ ਰੋਟੀ ਦੇਣ। ਭੰਗੜਾ ਵੇਖ ਤੂੰ, ਭੰਗੜਾ ਪਾਇਆ ਕਿ ਨਹੀਂ? ਵੇਖਿਆ ਕਿ ਨਹੀਂ ਭੰਗੜਾ? ਹੈਂ? ਲੰਮੀਆਂ ਲੱਤਾਂ ਵਾਲਾ ਤੈਨੂੰ ਵਿਖਾਤਾ ਹੀ ਵੇਲਾ। ਹਜੇ ਵੀ ਲੱਗਾ ਹੀ ਮੇਲਾ ਉੱਥੇ? ਹੱਲੇ ਘੱਟੋ ਘੱਟ ਨਹੀਂ ਮੇਰੇ ਇੱਕ ਦੋ ਦਿਨ ਹੋਰ ਰਹੂਗਾ।
ਇਸ ਟਾਈਮ ਇਹ ਡੇਲੀ ਖੇਲਦੇ ਨੇ।
ਡੈਡੀ ਹੁਣੀ ਚੱਲੇ ਆ ਹਰਗੁਣ ਨੂੰ ਲੈ ਕੇ, ਕਿਉਂਕਿ ਹਰਗੁਣ ਠੀਕ ਨਹੀਂ ਆ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਜਾਇਓ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੈਂ ਆਪਣੀਆਂ ਹੀਲਸ, ਲੱਕੀ ਜੁੱਤੀਆਂ ਜੋ ਵੀ ਆ ਸਾਰਾ ਸਟਾਕ ਦਿਖਾਨੀ ਆ ਅੱਜ ਤੁਹਾਨੂੰ। ਤੇ ਫ੍ਰੀ ਸੀ, ਮੈਂ ਕਿਹਾ ਚਲੋ ਮੈਂ ਵਲੌਗ ਬਣਾ ਲੈਣੀ ਅੱਜ। ਇਹ ਅਲਮਾਰੀ ਬਣੀ ਹੈ ਤੇ ਨੀਚੇ ਸ਼ੂ ਰੈਕ ਬਣੇ ਹੋਏ ਨੇ ਤੇ ਨੀਚੇ ਬੈਠ ਕੇ ਹੀ ਤੁਹਾਨੂੰ ਦਿਖਾਣੀਆਂ ਪੈਣੀਆਂ ਨੇ।
ਬੱਲੇ ਬੱਲੇ, ਵੇਖ ਲਓ ਕਿੰਨਾ ਮਾਲ ਪਿਆ ਜੇ, ਦਰਾਜ ਨਹੀਂ ਖੁੱਲਣ ਡਿਆ ਏ। ਸੌਰੀ, ਡਰੋ ਕਹਿੰਦੇ ਹਨਾ, ਡਰੋ ਕਹਿੰਦੇ।
ਆਹ ਦੇਖੋ, ਇੱਕ ਆਹ ਵਾ, ਇਹ ਮੈਂ ਰਾਜਸਥਾਨ ਤੋਂ ਲੈ ਕੇ ਆਂਦੀ ਸੀ। ਆਹ ਵਾਲੀ ਹੈ ਨਾ ਜਿਹੜੀ ਜੁੱਤੀ ਉੱਥੋਂ ਲੈ ਕੇ ਆਂਦੀ ਸੀ ਨਾ, ਤੇ ਇੱਕ ਪੈਰ ਹੋਰ ਸੀਗਾ, ਇੱਕ ਹੋਰ, ਮਤਲਬ ਕਲਰ ਚੇਂਜ ਸੀਗਾ। ਇਹ ਗੋਲਡਨ ਸੀਗਾ, ਇਹ ਸਿਲਵਰ ਸੀਗਾ। ਤੇ ਬਾਅਦ ਵਿੱਚ ਮੈਨੂੰ ਟੈਨਸ਼ਨ ਹੋ ਗਈ ਤੇ ਮੇਰਾ ਦਿਮਾਗ ਚੱਲਿਆ ਤੇ ਮੈਂ ਨੇਲ ਪੇਂਟ, ਮੈਂ ਕਿਹਾ ਲੈ ਕੇ ਆਓ ਗੋਲਡਨ ਕਲਰ ਦੀ, ਤੇ ਫਿਰ ਇਹ ਨੇਲ ਪੇਂਟ ਲੈ ਕੇ ਆਂਦੀ ਇਹਨਾਂ ਨੇ। ਫਿਰ ਮੈਂ ਉਹ ਸੇਮ ਕਲਰ ਉਹਦੇ ਤੇ ਕੀਤਾ ਤੇ ਦੇਖ ਲਓ ਹੁਣ ਕੋਈ ਫਰਕ ਲੱਗਦਾ ਤੁਹਾਨੂੰ?
ਤੇ ਤੁਹਾਨੂੰ ਉਹਦਾ ਦਿਖਾਉਣੇ ਆ ਵੀ ਕਿਹੜੀ ਮਤਲਬ ਗੋਲਡਨ ਸੀ ਤੇ ਕਿਹੜੀ ਸਿਲਵਰ ਸੀਗੀ।
ਹੁਣ ਤੁਸੀਂ ਦੇਖ ਸਕਦੇ ਆ, ਵੇਖੋ, ਆਹ ਗੋਲਡਨ ਨੇ ਨਾ, ਤੇ ਆਹ ਧਿਆਨ ਨਾਲ, ਥੋੜ੍ਹਾ ਜਿਹਾ ਧਿਆਨ ਨਾਲ ਵੇਖੋ, ਫਰਕ ਹੈਗਾ ਨਾ, ਇਹ ਚੀਜ਼ ਦਾ ਫਰਕ ਹੀ ਤੇ ਚਲੋ, ਪਰ ਉਹ ਚੀਜ਼ ਤਾਂ ਨਹੀਂ ਬਣਦੀ, ਥੋੜ੍ਹਾ ਜਿਹਾ ਫਰਕ ਆ।
ਨਹੀਂ, ਮੈਂ ਇੰਨਾ ਸ਼ੁਕਰ ਕੀਤਾ ਕਿ ਇੱਕ ਪੈਰ ਹੋਰ, ਇੱਕ ਹੋਰ ਨਹੀਂ ਆ ਗਿਆ, ਫਿਰ ਤੇ ਕੋਈ ਹੱਲ ਨਹੀਂ ਸੀ ਨਿਕਲਣਾ।
ਅਸਲ ਦੇ ਵਿੱਚ ਨਾ ਜੁੱਤੀ ਮੇਰੇ ਕੋਲੋਂ ਉੱਥੋਂ ਦੁਕਾਨ ਤੋਂ ਚੱਕਣ ਲੱਗੇ ਨਾ, ਉਧਰੋਂ ਉਧਰ ਹੀ ਪੈਰ ਹੋ ਗਿਆ। ਉਹ ਭਾਜੀ ਨੇ ਕਿਹਾ ਮੈਨੂੰ ਵੀ ਆਹ ਦੂਜੀ ਜੁੱਤੀ ਫੜਾਈਂ ਉਹ ਵਾਲੀ, ਤੇ ਮੈਂ ਉਹਦੇ ਲਾਗੇ ਇਹ ਦੂਜੇ ਪੈਰ ਫੜਾਤਾ ਸੀ।
ਮੈਂ ਕਿਹਾ ਇਸ ਤਰ੍ਹਾਂ ਨਹੀਂ ਨਾ ਹੋ ਗਿਆ, ਜੇ ਇਸ ਤਰ੍ਹਾਂ ਹੁੰਦਾ ਫੇਰ ਨਹੀਂ ਕੋਈ ਹੱਲ ਨਿਕਲਣਾ।
ਉਲਟ ਪੁਲਟ ਹੋ ਜਾਣਾ, ਫਿਰ ਗੜਬੜ ਹੋ ਜਾਣੀ ਸਾਰੀ।
ਨਹੀਂ, ਨੇਲ ਪੇਂਟ ਦਾ ਕਮਾਲ ਹੋ ਗਿਆ।
ਅੱਵਲ ਤਾਂ ਵੈਸੇ ਧਿਆਨ ਹੀ ਰੱਖਣਾ ਚਾਹੀਦਾ, ਉੱਥੋਂ ਬੰਦਾ ਵੇਖ ਕੇ ਲਿਆਵੇ। ਜੇ ਬੰਦਾ, ਆਪਾਂ ਤੇ ਇਹ ਮਤਲਬ ਗੱਲ ਕਰਦੇ ਵੀ ਜੇ ਬੰਦਾ ਦੂਰ ਤੋਂ ਜੁੱਤੀ ਲਿਆਉਂਦਾ ਨਾ ਜਾਂ ਕੋਈ ਵੀ ਚੀਜ਼ ਲਿਆਉਂਦਾ, ਉੱਥੇ ਚੈੱਕ ਕਰਕੇ ਲਿਆਵੇ।
ਲੈ ਕੇ ਆਵੇ। ਉਹ ਕਾਹਲੀ ਕਾਹਲੀ ਗੁੜੀਆ ਸੀਗੀ ਨਾਲ, ਤੇ ਫਿਰ ਇਸ ਤਰ੍ਹਾਂ ਮੈਂ ਬਾਹਰ ਚਲ ਗਈ ਉਹਨੂੰ ਚੱਕ ਕੇ, ਇਹਨਾਂ ਨੂੰ ਜੋ ਉਹਨੇ ਦਿੱਤਾ ਭਾਈ ਨੇ, ਲੈ ਆਏ, ਕਿਉਂਕਿ ਇਹਨਾਂ ਨੇ ਤਾਂ ਦੇਖਣੀ ਨਹੀਂ ਹੁੰਦੀ, ਲੇਡੀਜ਼ ਦਾ ਕੰਮ ਹੁੰਦਾ। ਤੇ ਇਹ ਮੈਂ ਲੈ ਕੇ ਆਂਦੀ ਸੀ ਬਠਿੰਡੇ ਤੋਂ।
ਇਹ ਬਠਿੰਡੇ ਤੋਂ ਲਿਆਂਦੀ ਤੇ ਹੁਣ ਤੁਸੀਂ ਕਹਿਣਾ ਇਹਦੇ ਤੇ ਆਹ ਕਿਉਂ ਖਰਾਬ ਜਿਹੀ ਹੋ ਗਈ? ਇਹਨੇ ਕੀ ਕੀਤਾ, ਪਾਈ ਨਹੀਂ ਤੇ ਲਿਫਾਫੇ ਦੇ ਵਿੱਚ ਕਵਰ ਕਰਕੇ ਸ਼ਾਇਦ ਰੱਖੀ, ਤੇ ਉਹ ਜਿੱਦਾਂ ਕਹਿ ਨਹੀਂ ਦਿੰਦੇ ਆਪਾਂ ਪੰਜਾਬੀ ਵਿੱਚ ਉੱਲੀ ਜਿਹੀ ਜਿੱਦਾਂ ਲੱਗ ਗਈ, ਇਹ ਉਹ ਚੀਜ਼ ਹੋ ਗਈ, ਪਰ ਖਰਾਬ ਨਹੀਂ ਹੋਈ। ਬਸ ਆਹ ਬਲੈਕ ਬਲੈਕ ਧੱਬੇ ਜਿਹੇ ਪੈ ਗਏ ਉੱਤੇ, ਪਤਾ ਨਹੀਂ ਕਿਉਂ। ਆਹ ਦੇਖੋ, ਬਸ ਐਵੇਂ ਹੋ ਗਈ ਫਿਰ ਇਹ। ਫਿਰ ਇਹਨੇ ਪਾਈ ਨਹੀਂ, ਇੱਕ ਦੋ ਵਾਰੀ ਪਾਈ ਇਹ ਵੀ। ਪਹਿਲਾਂ ਤੁਹਾਨੂੰ ਨਵੀਆਂ ਨਵੀਆਂ ਜੁੱਤੀਆਂ ਦਿਖਾ ਦਿੰਦੇ ਜਿਹੜੀਆਂ ਇਹਨੇ ਨਵੀਆਂ ਨਵੀਆਂ।
ਤੇ ਮੈਂ ਇੱਥੋਂ ਲਈ ਸੀ ਨੇੜਿਓਂ, ਬਟਾਲੇ ਤੋਂ।
ਇਹ ਬਟਾਲੇ ਲਈ ਸੀ ਨਾ? ਹਾਂ, ਜਿੱਥੋਂ ਮੈਂ ਵੀ ਲੈ ਕੇ ਆਇਆ ਸੀਗਾ।
ਲੈ ਕੇ ਆਂਦੇ ਸੀ।
ਸ਼ੂਜ਼ ਲਿਆਂਦੇ ਹਨਾ।
ਆਹ ਵਾਲੀ ਬੈਲੀ ਵੀ ਬਟਾਲੇ ਤੋਂ ਲਈ ਸੀ। ਇਹ ਲਈ ਸੀ ਲੋਹੜੀ ਦੇ, ਹਨਾ, ਲੋਹੜੀ ਸੀ ਨਾ ਉਦੋਂ।
ਇਹ ਮਤਲਬ ਡੇਲੀ ਵੇਅਰ ਕਰਨ ਵਾਸਤੇ ਬਸ ਲਈ ਇਹਨੇ।
ਰਾਤ ਨੂੰ ਗਈ ਸੀ, ਮੈਂ ਕਿਹਾ ਲੈ ਕੇ ਹੀ ਆਉਣੀ ਅੱਜ, ਜੋ ਮਰਜ਼ੀ ਹੋ ਜੇ।
ਤੇ ਇੱਕ ਇਹਨੇ ਲਿਆਂਦੀ ਤੇ ਇੱਕ ਲਿਆਂਦੀ ਮੰਮੀ ਜੀ ਨੇ, ਦੋਨਾਂ ਜਣਿਆਂ ਲਿਆਂਦੀ ਏ।
ਆਹ ਤੇ ਪਹਿਲੇ ਦੇ ਆ ਸ਼ੂਜ਼।
ਪੁਰਾਣੇ, ਸਭ ਨਾਲੋਂ ਪਹਿਲਾਂ ਆਹ ਵਾਲੇ ਲਏ ਸੀ ਇਹਨੇ ਸ਼ੂਜ਼ ਵਗੈਰਾ।
ਇਸ ਸਾਲ ਪਾਏ ਨਹੀਂ, ਪਿਛਲੇ ਸਾਲ ਹੀ ਪਾਏ ਸੀ। ਇਹਦੇ ਨਾਲ ਜਦੋਂ ਆਹ ਜੁੱਤੀ ਲਿਆਂਦੀ ਸੀ ਤੇ ਇੱਕ ਮੰਮੀ ਨੂੰ ਮੈਂ ਲਿਆ ਦਿੱਤੀ ਨਾਲ ਹੀ, ਮੈਂ ਕਿਹਾ ਇੱਕ ਤੁਸੀਂ ਲੈ ਲਓ, ਇੱਕ ਮੈਂ ਲੈ ਲੈਂਦੀ। ਤੇ ਸ਼ੂਜ਼ ਵੀ ਆਪਾਂ ਸੇਮ ਹੀ ਲਿਆਂਦੇ ਸੀ, ਮੰਮੀ ਦਾ ਕਲਰ ਚੇਂਜ ਸੀ ਥੋੜ੍ਹਾ, ਤੇ ਮੈਂ ਪਿੰਕ ਲਿਆਂਦੇ, ਮੰਮੀ ਦੇ ਸ਼ਾਇਦ ਔਰੇਂਜ ਸੀਗੀ। ਇਸ ਤਰ੍ਹਾਂ ਕੁਛ ਲਾਈਟ ਜਿਹਾ ਜਿਸ ਤਰ੍ਹਾਂ ਕਲਰ। ਤੇ ਇਹ ਵੀ ਸ਼ੂਜ਼ ਕਾਫੀ ਪੁਰਾਣੇ ਨੇ।
ਇਹ ਕਦੋਂ ਭਲਾ, ਚੇਤਾ ਕਰ।
ਇਹ ਪ੍ਰੀ ਵੈਡਿੰਗ ਤੇ।
ਹਾਂ। ਹਨਾ? ਹਾਂ, ਹਾਂ, ਪ੍ਰੀ ਵੈਡਿੰਗ ਤੇ।
ਹਾਂ, ਉਦੋਂ।
ਆਹ ਵਾਲੇ ਸ਼ੂਜ਼ ਜਿਹੜੇ ਨੇ ਪ੍ਰੀ ਵੈਡਿੰਗ ਤੇ ਲਏ ਸੀਗੇ ਇਹਨੇ, ਇਹ ਮੈਂ ਹੀ ਲੈ ਕੇ ਦਿੱਤੇ। ਅਸੀਂ ਅਨਮੈਰਿਡ ਸੀਗੇ ਉਦੋਂ, ਤੇ ਉਦੋਂ ਇਹਨੂੰ ਲੈ ਕੇ ਤੇ ਪ੍ਰੀ ਵੈਡਿੰਗ ਦੇ। ਇਹ ਸ਼ੂਜ਼ ਵੀ ਜਿਹੜੇ ਨੇ ਆ, ਇਹਨੇ ਪ੍ਰੀ ਵੈਡਿੰਗ ਦੇ ਪਾਏ, ਉਸ ਤੋਂ ਬਾਅਦ ਪਾਏ ਨਹੀਂ। ਇੱਕ ਜਾਂ ਦੋ ਵਾਰੀ ਪਾਏ ਹੋਣ, ਵੱਧ ਤੋਂ ਇੱਕ ਅੱਧੀ ਵਾਰੀ ਹੋਰ ਪਾਏ ਹੋਣਗੇ।
ਹਿਲ ਸਟੇਸ਼ਨ ਗਏ ਸੀਗੇ, ਉਦੋਂ ਪਾਏ ਸੀ।
ਹਾਂ, ਜਾਂ ਹਿਲ ਸਟੇਸ਼ਨ ਜਦੋਂ ਗਏ ਸੀ, ਹਾਂ, ਬਿਲਕੁਲ ਬਿਲਕੁਲ, ਉਦੋਂ ਪਾਏ ਸੀਗੇ।
ਇਹ ਭਲਾ ਕਿੱਥੋਂ ਲਿਆਂਦੀ ਸੀ ਸਲੀਪਰ? ਇਹ ਅੰਮ੍ਰਿਤਸਰ ਤੋਂ। ਹਾਂ। ਇਹ ਵਾਲੇ, ਇਹ ਮੀਨੂ ਨੇ ਉੱਥੋਂ ਲੈ ਕੇ ਦਿੱਤੇ ਸੀ ਨਾ।
ਆ ਤਿਤਲੀ ਵਾਲੇ ਆ ਜਿਹੜੇ ਨੇ, ਇਹ ਮੀਨੂ ਦੀਦੀ ਹੋਣਾਂ ਨੇ ਪਸੰਦ ਕਰਕੇ ਉਹਨਾਂ ਨੇ ਲੈ ਕੇ ਦਿੱਤੇ ਸੀ। ਤੇ ਆ ਵੀ ਜੁੱਤੀ ਵੇਲੇ ਲਿਫਾਫੇ 'ਚ ਬੱਝੀ ਪਈ ਆ ਵੀ ਅੱਜ ਦੀ। ਇਹਨੂੰ ਵੀ ਜੁੱਤੀ ਨੂੰ ਆਈ ਨੂੰ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ 2 ਮਹੀਨੇ ਹੋ ਗਏ ਹੋਣੇ ਆ, ਤੇ ਇਹ ਪਾਈ ਨਹੀਂ ਇਹਨੇ, ਉਹ ਵੀ ਭਾਵੇਂ ਖਰਾਬ ਹੋ ਜੇ।
ਹਾਂ, ਇੱਕ।
ਸੰਦੀਪ ਦੀ ਸਭ ਨਾਲੋਂ ਮਹਿੰਗੀ ਜੁੱਤੀ ਦੀ ਜੇ ਗੱਲ ਕੀਤੀ ਜਾਵੇ ਨਾ ਤੇ ਉਹ ਆਹ ਵਾ।
ਇਹ 1700 ਦੀ ਆਈ ਸੀ ਬਾਟਾ ਸ਼ੋਰੂਮ ਤੋਂ।
ਇਹ ਬਾਟਾ ਸ਼ੋਰੂਮ ਤੋਂ ਲਈ ਸੀਗੀ, ਇਹ 1700 ਦੀ ਆਈ ਸੀਗੀ। ਬਸ ਇਹ ਸਭ ਨੂੰ ਮਹਿੰਗੀ ਜੁੱਤੀ ਹੈ ਇਹਦੀ।
ਇਹ ਲਿਆਂਦੀ ਸੀ ਚੱਪਲ ਅਨੰਦਪੁਰ ਸਾਹਿਬ ਤੋਂ। ਉੱਥੇ ਗਏ ਸੀ ਨਾ।
ਇਹ ਹਾਂ, ਉੱਥੇ ਅਨੰਦਪੁਰ ਸਾਹਿਬ ਗਏ। ਇਹ ਨਹੀਂ, ਇਹ ਗਏ ਸੀਗੇ ਆਪਾਂ ਯਾਰ ਇੱਧਰ
ਤਾੜੀ ਸਾਹਿਬ ਗੁਰਦੁਆਰਾ ਅੱਗੇ।
ਹਾਂ, ਤਾੜੀ ਸਾਹਿਬ ਗੁਰਦੁਆਰਾ, ਚਮਕੌਰ ਦੀ ਗੜੀ।
ਹਾਂ, ਚਮਕੌਰ ਦੀ ਗੜੀ ਦੇ ਵਿੱਚ।
ਹਾਂ, ਉੱਥੋਂ ਬਾਹਰ ਬਾਰ ਉਹਨਾਂ ਲਾਈ ਸੀ ਗੁੱਡੀਆਂ ਨੇ।
ਇਹ ਵੀ ਮੇਰੀ ਪ੍ਰੀ ਵੈਡਿੰਗ ਦੀ ਆ ਜੁੱਤੀ ਹੀਲ, ਤੇ ਹੁਣ ਮੈਂ ਉਸ ਤੋਂ ਬਾਅਦ ਨਹੀਂ ਪਾਈ। ਪ੍ਰੀ ਵੈਡਿੰਗ ਤੇ ਪਾਈ ਸੀ ਤੇ ਅੰਗੇਜਮੈਂਟ ਤੇ ਪਾਈ ਸੀਗੀ, ਹਨਾ?
ਹੂੰ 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 ਹਾਂ, ਬਸ ਦੋ ਵਾਰੀ, ਦੋ ਕੁ ਵਾਰੀ ਪਾਈ।
ਅੰਗੇਜਮੈਂਟ ਤੇ ਪਾਈ ਸੀ ਦੋ ਵਾਰੀ।
ਉਸ ਤੋਂ ਬਾਅਦ ਵਿੱਚ ਮਹਾਰਾਜ ਨੇ ਗੁੱਡੀਆ ਦੇ ਦਿੱਤੀ ਸਾਨੂੰ ਤੇ ਫਿਰ ਉਦੋਂ ਫਿਰ ਪਾਈ ਨਹੀਂ ਗਈ ਇਹ।
ਅਰੇ ਵੈਸੇ ਵੀ ਮੈਂ ਉੱਚੀਆਂ ਹੀਲਸ ਵਗੈਰਾ ਨਾ ਪਾ ਨਹੀਂ ਸਕਦੀ ਹੈਗੀ, ਮੈਨੂੰ ਆਦਤ ਨਹੀਂ ਆ ਪਾਉਣ ਦੀ, ਮੇਰੇ ਕੋਲ ਚੱਲਿਆ ਨਹੀਂ ਜਾਂਦਾ, ਇਸ ਲਈ ਵੇਲੋ ਮੇਰੇ ਨਾਰਮਲ ਹੁੰਦੀਆਂ ਸਾਰੀਆਂ ਹੀਲਸ।
ਇਹ ਮੇਰੇ ਪਸੰਦ ਦੀ ਸੀ।
ਆਹ ਦੇਖੋ, ਅੱਡੀ ਮੇਰੀ ਇੰਨੀ ਕੁ ਆ। ਮੈਂ ਇਹਨਾਂ ਨੇ ਮੈਨੂੰ ਪਸੰਦ ਕਰਕੇ ਦਿੱਤੀ ਸੀ ਤੇ ਫਿਰ ਮੈਂ ਇੱਕ ਦੋ ਵਾਰੀ ਪਾਈ ਹੈ, ਉਸ ਤੋਂ ਬਾਅਦ ਨਹੀਂ ਪਾਈ, ਪੈਕ ਹੀ ਪਈ ਉਸ ਟਾਈਮ।
ਤੇ ਹੁਣ ਤੁਹਾਨੂੰ ਦਿਖਾਉਂਦੇ ਬੱਚਿਆਂ ਵਾਲੀ ਜੁੱਤੀ।
ਕਿਹੜੀ ਬੱਚਿਆਂ ਦੀ ਆ?
ਆਹ
ਬੱਚਿਆਂ
ਆ ਬੱਚਿਆਂ ਵਾਲੀ ਹੈਗੀ।
ਨਗਾਂ ਵਾਲੀ।
ਹਾਂ, ਨਗਾਂ ਵਾਲੀ ਜੁੱਤੀ ਦਿਖਾਈ ਇੱਕ ਮਿੰਟ ਕਲੋਜ਼ ਕਰਕੇ।
ਹਾਂ।
ਆਹ ਦੇਖੋ ਜੁੱਤੀ।
ਇਹ ਮੈਂ ਚੱਕਰੀ ਚ ਲਿਆਂਦੀ ਹੈ ਨਾ, ਚੱਕਰੀ ਚ।
ਹਾਂ, ਇਹ ਚੱਕਰੀ ਚਲਾਉਂਦੀ ਬੜੀਆਂ ਦੁਕਾਨਾਂ ਫਿਰੀਆਂ ਸੀ, ਯਾਦ ਹੀ?
ਅਰੇ ਉਦੋਂ ਜਾਣਾ ਸੀ ਆਪਾਂ ਕਿਤੇ, ਹਨਾ?
ਬੱਲੇ ਬੱਲੇ, ਬੜੀਆਂ ਦੁਕਾਨਾਂ ਫਿਰੀਆਂ। ਜਾਣਾ ਹੈ ਕਿ ਕਿਤੇ ਕਿ ਹੋਰ ਕੀ। ਤੇ ਇੱਕ ਹੋਰ ਇੱਕ ਵਾਈਟ ਕਲਰ ਦੇ ਸ਼ੂਜ਼ ਹੈਗੇ, ਸ਼ਾਇਦ ਉਹ ਤੁਸੀਂ ਦੇਖੇ ਹੀ ਹੋਣ ਵੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ।
ਹਾਲੇ ਉੱਪਰ ਆ ਮੇਰੀਆਂ ਜੁੱਤੀਆਂ।
ਹਾਂ, ਉੱਪਰ ਵੀ ਹੈਗੀਆਂ ਜੁੱਤੀਆਂ ਤੇ ਕੁਝ ਡੇਲੀ ਵੇਅਰ ਵੀ ਹੈਗੀਆਂ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਆਹ ਵਾਲੀ ਮੇਰੀ ਸਗਨ ਦੀ ਜੁੱਤੀ ਸੀ, ਇਧਰੋਂ ਇਹਨਾਂ ਨੇ ਲੈ ਕੇ ਦਿੱਤੀ ਸੀ।
ਮੈਂ ਕਿਹਾ ਦੇ ਦੇ ਕਿਸੇ ਨੂੰ ਪਾਉਣ ਨੂੰ, ਇਹ ਨਹੀਂ ਦਿੰਦੀ, ਕਹਿੰਦੀ ਨਾ, ਕਿਸੇ ਨੂੰ ਨਹੀਂ ਦੇਣੀ ਪਾਉਣ ਨੂੰ।
ਆਹ ਵੀ ਜੁੱਤੀ ਇੱਥੋਂ ਹੀ ਲਈ ਸੀ ਮੈਂ ਬਟਾਲੇ ਤੋਂ ਹੀ, ਤੇ ਪਰ ਇਹ ਵੀ ਮੈਂ ਕਦੀ ਪਾਈ ਨਹੀਂ ਆ।
ਕੋਈ ਨਹੀਂ, ਕੋਈ ਨਹੀਂ।
ਰਾਜਸਥਾਨ ਤੋਂ ਲਿਆਂਦੀ ਸੀ।
ਆਹ ਵਾਲੀ ਜੁੱਤੀ ਨੇ ਇਹ ਵੀ ਵੈਸੇ ਬਥੇਰੀ ਵਾਰੀ ਪਾਈ ਹਨਾ ਤੂੰ। ਇਹ ਪਾਕਿਸਤਾਨ ਤੋਂ ਲਿਆਂਦੀ ਇਹਨੇ।
ਨਹੀਂ, ਇਹ ਹਜ਼ੂਰ ਸਾਹਿਬ ਤੋਂ ਲਿਆਂਦੀ ਸੀ।
ਹਾਂ, ਆਹੋ ਆਹੋ, ਇਹ ਹਜ਼ੂਰ ਸਾਹਿਬ ਤੋਂ, ਹਾਂ ਸਹੀ ਗੱਲ ਹੈ।
ਇਹ ਹਜ਼ੂਰ ਸਾਹਿਬ ਤੋਂ ਲਿਆਂਦੀ ਸੀ ਉੱਥੇ।
ਇਹਦੇ ਮੰਦੇ ਹਾਲ ਆ ਹੁਣ ਪਾਉਂਦੀ ਪਾਉਂਦੀ।
ਅੱਡੀ ਵਾਲੀ ਜੁੱਤੀ ਪਾ ਕੇ ਚਲੇ ਗਏ ਤੇ ਕਾਫੀ ਦੂਰ ਜਾਣਾ ਹੁੰਦਾ ਸੀਗਾ ਗੁਰਦੁਆਰੇ, ਤੇ ਫਿਰ ਮੈਂ ਆਹ ਲੈ ਲਈ ਸਿੰਪਲ ਜੀ। ਇਹ ਮੇਰੇ ਮਨਪਸੰਦ ਦੇ ਸ਼ੂਜ਼, ਸਭ ਤੋਂ ਵਧੀਆ ਮੈਨੂੰ ਇਹ ਸ਼ੂਜ਼ ਲੱਗਦੇ।
ਇਹ ਦੇਖੋ, ਬੜੇ ਵਧੀਆ ਰਹੇ ਵੈਸੇ ਹਨਾ ਇਹ, ਪਰ ਇਹਨੇ ਪਾਏ ਅਜੇ ਵੀ ਜ਼ਿਆਦਾ ਨਹੀਂ ਕਿ ਪਾਏ ਵੀ, ਤਿੰਨ ਚਾਰ ਵਾਰੀ ਪਾਏ ਅਜੇ ਹਨਾ।
ਹੁਣ ਤੁਹਾਨੂੰ ਮੈਂ ਦਿਖਾਉਣੀ ਆ ਡੇਲੀ ਵੇਅਰ ਸਲੀਪਰਸ। ਇੱਕ ਆ ਵਾ ਫਸਟ, ਸੈਕਿੰਡ ਘਰੇ ਪਾਉਣ ਵਾਲੀ,
ਤੇ
ਥਰਡ ਆ ਵੀ।
ਇੱਕ ਆਹ ਵਾਲੀ।
ਕਲਰ ਉਹ ਸੇਮ ਹੀ ਆ, ਬਸ ਡਿਜ਼ਾਈਨਿੰਗ ਦਾ ਫਰਕ ਆ।
ਤੇ ਹੁਣ ਤੇ ਜੁੱਤੀਆਂ ਡੇਲੀ ਵੇਅਰ ਮੁੱਕ ਗਈਆਂ, ਹੁਣ ਸਿਆਲ ਦੀਆਂ ਆ ਗਈਆਂ।
ਇਹ ਤੇ ਤੁਸੀਂ ਦੇਖੇ ਗਰਮ ਵਾਲੀ।
ਗਰਮ ਜੁੱਤੀ ਆ ਵਾਲੀ ਬੜੀ ਪਾਈ ਇਹ ਵੀ ਹਨਾ, ਸਾਰਾ ਸਿਆਲ ਇਹਦੇ ਨਾਲ ਕੱਢਿਆ। ਤੇ
ਤੇ ਆ ਲੱਕੀ ਜੁੱਤੀ ਮੇਰੀ।
ਲੱਕੀ ਇੱਕੋ ਹੀ ਹੈ ਹਨਾ। ਵੈਸੇ ਲੱਕੀ ਤੇਰੇ ਕੋਲ ਹੋਰ ਵੀ ਹੈਗੀਆਂ, ਪਰ ਉਹ ਮੁੜ ਕੇ ਸੁੱਟ ਸੱਟ ਦਿੱਤੀਆਂ ਨੇ।
ਉਹ ਸੁੱਟਤੀਆਂ ਮੈਂ। ਮੈਂ ਜਦੋਂ ਲੱਕੀ ਲਿਆਵਾਂ ਫਿਰ ਮੈਂ ਪਾਉਂਦੀ ਬਹੁਤ ਆ, ਮੈਨੂੰ ਬੜਾ ਸ਼ੌਂਕ ਆ।
ਲੱਕੀ ਤੇਰੇ ਕੋਲ ਇੱਕ ਰੈੱਡ ਕਲਰ ਦੀ ਹੁੰਦੀ ਸੀ ਨਾ?
ਬਲੈਕ ਵੀ ਸੀਗੀ।
ਵਾਈਨ ਕਲਰ ਜਿਹਨੂੰ ਕਹਿੰਦੇ ਆ।
ਨਹੀਂ, ਗੋਲਡਨ ਸੀ।
ਅੱਛਾ ਅੱਛਾ ਅੱਛਾ, ਚਲੋ ਮੈਂ ਗਲਤ ਹੋ ਗਿਆ।
ਆਹ ਇੱਕ ਹੈਗਾ, ਇਹ ਵੀ ਬਠਿੰਡੇ ਤੋਂ ਲਿਆਂਦੇ ਸੀ ਸਲੀਪਰ, ਤੇ ਇੱਕ ਪਤਾ ਨਹੀਂ ਕਿੱਥੇ ਆ, ਕੰਮ ਵਾਲੀ ਨੇ ਕਿੱਥੇ ਰੱਖਤਾ। ਇੱਕ ਹੈਗਾ ਵਾ।
ਉਹ ਬਾਥਰੂਮ ਤੇ ਪਿਆ ਆ।
ਉੱਪਰ ਆ।
ਆਹੋ।
ਛੱਤ ਤੇ।
ਹਾਂ, ਵੇਖ ਲਓ ਢੇਰ। ਇਹ ਇੰਨਾ ਮਾਲ ਆਪਣਾ ਡਰੋ ਦੇ ਵਿੱਚ ਥੋੜੀ ਆਉਂਦਾ ਆ। ਇਹ ਲਿਫਾਫੇ 'ਚ ਬੰਨਿਆ ਸੀ, ਆ ਕੋਠੇ ਰੱਖਿਆ ਸੀ, ਕੋਠਿਓਂ ਲੈ ਕੇ ਆਇਆ ਵਾਂ ਕਿ। ਕਿੱਦਾਂ ਬੁਰੇ ਹਾਲ।
ਇੱਕ ਉਹ ਨੀਚੇ ਗਈ।
ਬੱਲੇ ਬੱਲੇ, ਕਿੰਨਾ ਮਾਲ ਈ, ਬੋਰੀ ਲਿਆਵੇ ਬੰਦਾ ਤੇ ਉਹ 'ਚ ਪਾ ਲਏ ਹੈ। ਪਰ ਸਭ ਨੂੰ ਸੋਹਣੀਆਂ ਜੁੱਤੀਆਂ, ਜੁੱਤੀਆਂ ਬਹੁਤ ਸੋਹਣੀਆਂ।
ਆਪ ਲਿਆਂਦੇ।
ਆਹ ਵੇਖੋ, ਆਹ ਵੇਖੋ, ਗੁੜੀਆ ਵੀ ਆ ਗਈ, ਮੈਡੀਸਨ ਲੈ ਕੇ ਆਏ ਹੁਣੇ ਹਲੇ।
ਪਾਈ ਕੋਈ ਜੁੱਤੀ ਉਹਨਾਂ ਨੇ?
ਮੈਨੂੰ ਤਾਂ ਜੁੱਤੀ ਇਹਦੀ ਆ ਵੀ ਬੜੀ ਪਿਆਰੀ ਲੱਗਦੀ।
ਹੈ।
ਇੱਕ ਤੇ ਦੋ ਤੇ ਤਿੰਨ ਤੇ ਇੱਕ ਬੂਟ। ਹੁਣ ਇਦਾਂ ਫਸਾ ਫਸਾ ਕੇ ਲਾਉਣੀ ਇੱਕ ਖਾਨੇ ਜਾ। ਵੇਖੋ, ਦੋ ਦੋ ਜੁੱਤੀਆਂ ਦੋ ਇਹ 'ਚ ਲਾਤੀਆਂ ਨੇ, ਇੱਕ ਤਾਂ ਇਹਦੇ 'ਚ ਲਾਤੀਆਂ। ਬਸ ਉਹ ਬੂਟਾਂ ਉੱਤੇ ਨਹੀਂ ਕੋਈ ਜੁੱਤੀ ਰੱਖੀ, ਗੰਦੇ ਹੋ ਜਾਣੇ ਫਿਰ ਉਹ। ਠੀਕ ਹੈ, ਇੱਧਰ ਨੂੰ ਕਰਕੇ ਲਾ ਬਾਊ, ਇਦਾਂ, ਇਹ ਇਦਾਂ ਸੋਹਣੇ ਤਰੀਕੇ ਨਾਲ ਬਸ।
ਇੱਕ ਹੋਰ ਆ ਜੂ ਇਹਦੇ ਤੇ?
ਨਹੀਂ ਨਹੀਂ, ਉਹ ਫਿਰ ਗੰਦੀ ਹੋ ਜਾਣੀ ਆ। ਹੁਣ ਇੱਥੇ ਨਾ ਰੱਖੀ ਕੋਈ ਵੀ ਜੁੱਤੀ।
ਨਹੀਂ, ਇਸ ਤਰ੍ਹਾਂ ਕਰਕੇ ਰੱਖ ਦਈਏ।
ਹਾਂ, ਇਦਾਂ ਰੱਖਦੇ ਹਾਂ, ਇਦਾਂ ਠੀਕ ਹੈ। ਬਸ ਆਹ ਤਾਂ ਹੋਈ ਨਾ ਗੱਲ। ਹੋਰ ਲੱਕੀ ਆ ਰੱਖ ਦੇ, ਬਸ ਠੀਕ ਹੈ। ਹਾਂ ਹਾਂ, ਰੱਖ ਦੇ ਮੁੱਦੀ। ਚੱਲ ਇਦਾਂ ਰੱਖ ਦੇ ਮੁੱਦੀ, ਕੰਮ ਕਹਿੰਦੇ ਨਹੀਂ ਮਾਰੀ ਦੀ। ਬਸ ਠੀਕ ਹੈ। ਹੇਠਾਂ ਕਿਹੜੀ ਜੁੱਤੀ ਰੱਖਤੀ? ਚੱਲ ਸਹੀ ਰੱਖ ਦੇ ਆ ਫਿਰ।
ਪਹਿਲਾਂ ਸ਼ੂਜ਼ ਉੱਤੇ ਰੱਖ ਲੈਣੇ।
ਬਸ ਠੀਕ ਹੈ। ਹੋਰ ਨਵੀਂ ਆ ਵੀ ਜੁੱਤੀ ਸਾਂਭ ਲਾ।
ਪਹਿਲੇ ਆ ਰੱਖ ਲੈਣੇ ਬਲੈਕ ਨੀਚੇ।
ਆਹ ਰੱਖ ਦੇ।
ਆ ਜਾਣਗੇ।
ਆ ਵੀ ਖਾਨਾ ਚੇਂਜ ਹੈਗਾ। ਹੁਣ ਬੂਟ ਜਿਹੜੇ ਉਹ ਵੱਧ ਗਏ ਇਹਦੇ, ਜੁੱਤੀਆਂ ਜੁੱਤੀਆਂ ਜਿਹੀਆਂ ਹੁਣ ਪੂਰੀਆਂ ਨਹੀਂ ਆਉਂਦੀਆਂ। ਆਹ ਉਹ ਚ ਰੱਖ ਦੇ ਵੀ, ਵੈਂਟੀ ਨਹੀਂ ਜਿਹੜੀ, ਉਹਦੇ ਚ ਰੱਖ ਦੇ। ਹਾਂ, ਜਿਹੜੀਆਂ ਦੋ ਹੁਣ ਜਿਹੜੀਆਂ ਰਹਿ ਗਈਆਂ ਆ, ਬੂਟ ਵੀ ਉਹ ਚ ਰੱਖ ਦੇ।
ਤੁਸੀਂ ਜਿਵੇਂ ਕਿ ਸਾਰੀਆਂ ਜੁੱਤੀਆਂ ਮੇਰੀਆਂ ਦੇਖ ਲਈਆਂ ਵਾ ਤੇ ਤੁਸੀਂ ਕਹਿਣਾ ਵਾ ਕਿ ਇਹਦੇ ਕੋਲ ਜੁੱਤੀਆਂ ਬਹੁਤ ਜ਼ਿਆਦਾ ਨੇ, ਪਰ ਮੈਂ ਜੁੱਤੀਆਂ ਨਾ ਲੈਣੀ ਜ਼ਰੂਰ ਆ, ਸ਼ੌਂਕ ਪੂਰਾ ਕਰਦੀ ਆ, ਪਰ ਮੈਂ ਲੈਂਦੀ ਆ ਸਸਤੀਆਂ ਵਾ। ਮਹਿੰਗੀਆਂ ਜੁੱਤੀਆਂ ਜਿਵੇਂ ਕਿ ਇਹ ਮੈਨੂੰ ਲਿਆ ਦਿੰਦੇ ਨੇ, ਕਹਿਣਗੇ ਇਹ ਲੈ ਲਾ ਲੈ ਲਾ, ਮੈਂ ਕਹਿੰਦੀ ਨਹੀਂ ਨਹੀਂ, ਮੈਨੂੰ ਸਸਤੇ ਵਾਲੀ ਲਿਆ ਦਿਓ, ਬਸ ਮੇਰਾ ਸ਼ੌਂਕ ਪੂਰਾ ਜੇ, ਮੈਨੂੰ ਮਹਿੰਗੀਆਂ ਵਾਲੀਆਂ ਨਹੀਂ ਚਾਹੀਦੀਆਂ। ਕਿਉਂਕਿ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਜਿਵੇਂ ਕੋਈ ਫੇਮਸ ਹੋਣ ਤਾਂ ਬ੍ਰਾਂਡ ਦੀਆਂ ਚੀਜ਼ਾਂ ਪਾਉਂਦੇ ਨੇ, ਬਟ ਮੈਨੂੰ ਉਹਦਾ ਸ਼ੌਂਕ ਨਹੀਂ ਹੈਗਾ।
ਮਸ਼ਹੂਰੀ ਆ ਗਈ, ਮਸ਼ਹੂਰੀ ਆ ਗਈ।
ਚਾ ਕੀ ਕੀ ਲਿਆਂਦਾ?
ਇਹ ਕੀ ਹੈ? ਜੀ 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 ਜੀ।
ਸੌਕਸ ਕਿੱਥੇ ਆ ਗੁੰਦੀਆਂ ਸੌਕਸ? ਹਾਂ, ਉਧਰ ਇੱਕ ਪੈਰ ਚੁੱਕਦੀ ਆ।
ਕੈਪ ਕਿੱਥੇ? ਕੈਪ, ਕੈਪ ਕਿੱਥੇ ਹਰਗੁਣ?
ਕੈਪ ਕਿੱਥੇ ਆ?
ਕੈਪ ਕਿੱਥੇ ਪੁੱਤ ਦੀ ਮੇਰੇ ਦੀ?
ਸੌਕਸ ਦਿਖਾਉਂਦੀ ਆ।
ਕਿੱਥੇ ਆ? ਕਿੱਥੇ ਸੌਕਸ ਕਿੱਥੇ ਪੁੱਤ ਦੀਆਂ?
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਲੱਗਦਾ ਹੋਣਾ ਵਾ ਕਿ ਆਪਾਂ ਰੋਜ਼ ਸ਼ਾਪਿੰਗ ਵਗੈਰਾ ਕਰਦੇ ਰਹਿੰਦੇ ਆ, ਬਸ ਜਦੋਂ ਬਾਜ਼ਾਰ ਦੇ ਵਿੱਚ ਜਾਈਦਾ ਵਾ ਤੇ ਇਹ ਕਹਿਣਗੇ ਮੈਨੂੰ ਆਹ ਚੀਜ਼ ਪਸੰਦ ਆ ਗਈ। ਚਲੋ ਸ਼ੌਂਕ ਵੀ ਹੁੰਦੇ ਆ, ਪੂਰੇ ਵੀ ਕਰਨੇ ਚਾਹੀਦੇ ਆ। ਤੇ ਜੇ ਡੇਲੀ ਵੇਅਰ ਕਰ ਲਓ ਇੱਕ ਸੂਟ ਨੂੰ, ਜਿਵੇਂ ਹਰ ਫੰਕਸ਼ਨ ਤੇ ਵੇਅਰ ਕਰੀ ਜਾਵਾਂਗੇ, ਫਿਰ ਤੁਸੀਂ ਵੀ ਕਮੈਂਟਸ ਕਰਦੇ ਹੋ ਕਿ ਸੰਦੀਪ ਕੋ ਇੱਕੋ ਸੂਟ ਰਹਿ ਗਿਆ ਵਾ, ਕਿਸੇ ਪਾਸੇ ਨਹੀਂ ਕਹਿੰਦੇ।
ਜਿਵੇਂ ਕਿ ਤੁਸੀਂ ਮੈਨੂੰ ਕਹਿੰਦੇ ਜੇ ਨਾ ਤੇਰੇ ਕੋਲ ਯਾਰ ਇਹੋ ਕੋਟ ਪੈਂਟ ਰਹਿ ਗਈ ਬਸ, ਹੁਣ ਨਹੀਂ ਪਾਉਣੇ, ਹੁਣ ਜਦੋਂ ਵਿਆਹ ਆਇਆ ਨਵਾਂ ਹੀ ਲੈਣਾ ਭਰਾ ਮੈਂ ਵੀ।
ਉਹੀ ਕਹਿੰਦੀ ਫਿਰ ਕਰੀਏ ਕੀ ਹਨਾ, ਫਿਰ ਤੁਸੀਂ ਕਹਿਣਾ ਵਾ ਕਿ ਡੇਲੀ ਇੱਕੋ ਸੂਟ ਪਾਈ, ਇੱਕੋ ਸੂਟ ਪਾਇਆ।
ਹਾਂ,
ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਜ਼ਿਆਦਾ ਸ਼ੋਪਿੰਗ ਕਰਦੀ ਹਾਂ ਤੇ ਮੇਰਾ ਘਰ ਵਾਲਾ ਮੇਰੀਆਂ ਰੀਝਾਂ ਪੂਰੀਆਂ ਕਰਦਾ ਹੈ ਤੇ ਉਹ ਜਿਉਂਦਾ ਰਵੇ, ਲੰਮੀ ਲੰਮੀ ਉਮਰ ਹੋਵੇ ਉਹਦੀ, ਤੇ ਬਾਕੀ ਆਪਾਂ ਸਾਰਾ ਪਰਿਵਾਰ ਖੁਸ਼ ਰਹੀਏ ਤੇ ਇਦਾਂ ਹੀ ਚੱਲਦਾ ਰਵੇ ਸਿਸਟਮ, ਸ਼ੋਪਿੰਗ ਕਰਦੇ ਰਹੀਏ, ਤੁਹਾਨੂੰ ਦਿਖਾਉਂਦੇ ਰਹੀਏ, ਨਵੇਂ ਸੂਟ ਪਾਉਂਦੇ ਰਹੀਏ।
ਤੇ ਨਵੇਂ ਨਵੇਂ ਸੂਟ। ਹਾਂ,
ਤੁਹਾਨੂੰ ਮੈਂ ਵੀ ਦੱਸ ਦਿੰਨੀ ਆ ਕਿ ਜਦੋਂ ਸਾਡੇ ਪਾਸਪੋਰਟ ਬਣ ਕੇ ਆ ਗਏ ਨਾ, ਤੇ ਪਹਿਲਾ ਟੂਰ ਸਾਡਾ ਹੋਏਗਾ ਜਾਂ ਤੇ ਪਾਕਿਸਤਾਨ ਦਾ ਹੋਏਗਾ ਤੇ ਦੁਬਈ ਦੇ ਵਿੱਚ ਹੋਏਗਾ। ਤੇ ਬਾਕੀ ਤੁਸੀਂ ਦੱਸਿਓ ਕਿ ਕਿੱਥੇ ਜਾਈਏ ਪਹਿਲੇ, ਤੁਹਾਡੇ ਕਹਿਣ ਤੇ ਵੀ ਆਪਾਂ ਜਾ ਸਕਦੇ ਹਾਂ।
ਜੇ ਕਿਸੇ ਦਾ ਕਮੈਂਟ ਆ ਗਿਆ ਵੀ ਢੱਠੇ ਖੂਹ 'ਚ।
ਤੇ ਕੋਈ ਗੱਲ ਨਹੀਂ, ਇੰਨੇ ਵੀ ਨਹੀਂ ਮਾੜੇ ਸਾਡੇ, ਇੰਨੇ ਮਾੜੇ ਨਹੀਂ ਹੈਗੇ ਸਾਡੇ।
ਨਹੀਂ ਯਾਰ, ਜਿੰਦੇ ਰਹਿਣ। ਹਾਂ, ਇੰਨੇ ਵੀ ਮਾੜੇ ਨਹੀਂ ਹੈਗੇ ਆਪਣੇ ਸਬਸਕ੍ਰਾਈਬਰ।
ਮੈਨੂੰ ਇੰਨਾ ਕੁ ਵਿਸ਼ਵਾਸ ਹੈ ਕਿ ਕੋਈ ਗਲਤ ਨਹੀਂ ਕਰੇਗਾ ਕਮੈਂਟ। ਬਾਕੀ ਖੁਸ਼ ਰਹੋ ਤੁਸੀਂ ਸਾਰੇ।
ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਅੱਜ ਤੁਹਾਡੇ ਨਾਲ, ਸੰਦੀਪ ਨੇ ਜ਼ਿਆਦਾ ਕੀਤੀਆਂ, ਮੈਂ ਤਾਂ ਬਸ ਫੋਨ ਹੀ ਫੜਿਆ। ਮੈਨੂੰ ਮਾੜਾ ਚੰਗਾ ਬੋਲਿਆ ਕਰੋ ਵੀ। ਵੇਖ ਲਓ ਉਹਨੇ ਵਿਚਾਰੀ ਨੇ, ਮੈਂ ਤੇ ਨਾ ਸਿਖਾਇਆ, ਉਹਨੇ ਉਸੇ ਟਾਈਮ ਹੀ ਕਹਿ ਦਿੱਤਾ ਵੀ ਇੰਨੇ ਵੀ ਮਾੜੇ ਨਹੀਂ ਹੈਗੇ ਸਾਡੇ ਸਬਸਕ੍ਰਾਈਬਰ ਵੀ ਜਿਹੜਾ ਕਮੈਂਟ ਮਾੜੇ ਕਰਨਗੇ ਵੀ। ਬਾਕੀ ਅੱਜ ਇਹ ਚੀਜ਼ ਮੈਂ ਵਾਕਿਆ ਦੇਖਣੀ ਆ ਵੀ ਕੋਈ ਕਮੈਂਟ ਕਰਦਾ ਇਦਾਂ ਦਾ ਗਲਤ ਹੈ, ਇਹ ਮੈਂ ਸਪੈਸ਼ਲੀ ਚੈੱਕ ਕਰਨੀ ਹੈ, ਠੀਕ ਆ।
ਕੋਈ ਗੱਲ ਨਹੀਂ, ਜੇ ਕਰ ਵੀ ਦੇਣਗੇ, ਕੁਛ ਗਲਤੀ ਲੱਗੀ ਹੋਊਗੀ ਤੇ ਕਰ ਲੈਣਗੇ, ਤਾਂ ਵੀ ਆਪਾਂ ਖੁਸ਼ ਹਾਂ। ਬਸ ਸਾਡੇ ਵਲੋਗ ਦੇਖਦੇ ਇੰਨੀ ਬੜੀ ਖੁਸ਼ੀ ਸਾਨੂੰ।
ਤੇ ਬਾਕੀ ਮੈਂ ਕਮੈਂਟਾਂ ਦਾ ਰਿਪਲਾਈ ਵੀ ਜ਼ਰੂਰ ਕਰੂੰਗਾ, ਮੈਂ ਨਿਮਰਤਾ ਦੇ ਵਿੱਚ ਹੀ ਕਰੂੰਗਾ। ਜੇ ਤੁਸੀਂ ਮਾੜਾ ਚੰਗਾ ਬੋਲੋਗੇ ਵੀ ਤੇ ਤਾਂ ਵੀ ਕੋਈ ਗੱਲ ਨਹੀਂ, ਮੈਂ ਤੁਹਾਡੇ ਕਮੈਂਟਾਂ ਦਾ ਜ਼ਰੂਰ ਜਵਾਬ ਦੇਵਾਂਗਾ। ਤੇ ਜੇ ਕੋਈ ਕਿਸੇ ਦੇ ਕੋਈ ਸਵਾਲ ਹੈਗਾ ਤੇ ਇਸ ਵਲੌਗ ਦੇ ਵਿੱਚ ਜ਼ਰੂਰ ਕਮੈਂਟ ਕਰਿਓ, ਤੇ ਮੈਂ ਕਮੈਂਟਾਂ ਉੱਪਰ ਜ਼ਰੂਰ ਬਹੁਤ ਜਲਦੀ ਵਲੌਗ ਬਣਾਉਂਗਾ। ਵਲੌਗ ਮੇਰਾ ਨਿਮਰਤਾ ਦਾ ਆਊਗਾ ਵੀ, ਮੈਂ ਕਿਸੇ ਦੇ ਨਾਲ ਕੋਈ ਲੜਾਈ ਝਗੜੇ ਵਾਲੀ ਗੱਲ ਨਹੀਂ ਕਰਨੀ, ਬੜੇ ਪਿਆਰ ਦੇ ਨਾਲ ਗੱਲਬਾਤ ਕਰਾਂਗੇ ਆਪਾਂ।
ਹੁਣ ਆਪਾਂ ਹੋ ਸਕਿਆ 10 ਕੁ ਮਿੰਟ ਲਵਲੀ ਵੱਲ ਜਾਣਾ ਆ, ਉਹ ਬੁਲਾ ਰਹੀ ਸੀਗੀ ਤੇ ਉਹਨਾਂ ਦੇ ਘਰੇ ਕਿੰਨੇ ਦਿਨ ਹੋ ਗਏ ਗਏ ਨਹੀਂ, ਕਹਿੰਦੀ ਤੁਸੀਂ ਵੀ ਆਓ, ਤੇ ਹੁਣ ਉਹਦੇ ਵੱਲ ਜਾਣਾ ਮੈਂ ਤੇ ਸੰਦੀਪ ਨੇ। ਲੈ ਹੁਣ ਕਸਰਤ ਚੱਲਣੇ, ਪੀਟੀ ਕਰਨ ਡੇ। ਇਹ ਸਕੂਲ ਚ ਕਰਾਉਂਦੇ ਹੁੰਦੇ ਸੀ ਕਿ ਨਹੀਂ?
ਆਹੋ, ਮੈਂ ਬੈਠ
ਕਸਰਤ ਤੁਹਾਡੀ ਥੋੜੀ ਹੁੰਦੀ ਪਲਾਟ ਦੇ ਵਿੱਚ।
ਆਹੋ, ਇਹ ਤਾਂ ਹੈ, ਪਰ ਉਹ ਇਹ ਵੀ ਆਪਣੀ ਜਗ੍ਹਾ।
ਇਹ ਆਪਣੀ ਜਗ੍ਹਾ ਠੀਕ ਆ।
ਆ ਦੋਵਾਂ ਸੀਸੀਆਂ 'ਚ ਪਾਣੀ ਪੈਣਾ ਸੁੱਕਾ।
ਕੁੜੀ ਦੀ ਦਾਦੀ ਪਈ ਜਾ ਕੇ ਦਵਾਈ ਲੈ ਕੇ, ਕਹਿੰਦੀ ਨਹੀਂ ਮੇਰੀ ਪੋਤਰੀ ਠੀਕ ਨਹੀਂ ਐ ਤੇ ਮੈਂ ਜਾਣਾ ਹੀ ਜਾਣਾ ਆ। ਧੱਕੇ ਨਾਲ ਮੈਂ ਕਹਿੰਦਾ ਵੀ ਰਹਿਣ ਦੋ ਕੋਈ ਗੱਲ ਨਹੀਂ, ਮੰਮੀ ਕਹਿੰਦੀ ਨਹੀਂ ਦਵਾਈ ਲੈਣ ਜਾਣਾ ਆ ਵੀ। ਪਤਾ ਕਿਉਂ? ਮੈਂ ਕਿਹਾ ਘਰੇ ਦਵਾਈ ਹੈਗੀ, ਮੰਮੀ ਕਹਿੰਦੀ ਨਹੀਂ ਹੁਣ ਤੁਹਾਨੂੰ ਪਤਾ ਨਹੀਂ ਲੱਗਣਾ ਕਿਹੜੀ ਦੇਣੀ ਕਿਹੜੀ ਨਹੀਂ ਦਵਾਈ ਦੇਣੀ, ਡਾਕਟਰ ਕੋਲ ਜਾਣਾ ਜਾਣਾ ਆ।
ਅੱਜ ਵੀ ਪਾਣੀ ਪਾਉਣਾ।
ਨਹੀਂ, ਬੁਖਾਰ ਨਹੀਂ ਸੌ।
ਹੈਂ?
ਬੁਖਾਰ ਆ ਵੇ, ਮੈਂ ਕਿਹਾ ਇਹ 'ਚ ਵੀ ਸੁੱਕੀ।
ਇਹਨੂੰ ਕਿਹਾ
ਪਾਣੀ ਪੈਣਾ, ਦਵਾਈ ਸੁੱਕੀ ਹੋਣੀ ਨਾ।
ਆਹ ਵੀ ਪਾਣੀ।
ਲਾਚੀ ਮੋਟੀ ਤੇ ਸੌਂਫ ਥੋੜੀ ਰਿੰਨ ਕੇ ਪਾਣੀ 'ਚ।
ਅੱਛਾ, ਹਾਂ ਵਾਲਾ ਪਾਣੀ ਪੈਣਾ। ਕੀ ਹੈ?
ਲਾਚੀ ਮੋਟੀ ਤੇ ਪਾਣੀ 'ਚ ਸੌਂਫ ਰਿੰਨ ਕੇ ਤੇ ਜਿੱਦਾਂ ਇੰਨੀ ਚ ਰਿੰਨਣੀ ਤੇ ਅੱਧੇ ਗਲਾਸ ਚੋਂ ਅੱਧਾ ਰਹਿ ਜੇ, ਫਿਰ ਉਹ ਗੋਲੀ ਦੇ ਟੱਟੀਆਂ ਟੁੱਟੀਆਂ ਵੀ ਹਟ ਜਾਣਗੀਆਂ ਸਭ, ਇਨਫੈਕਸ਼ਨ ਵੀ ਦੂਰ ਅੰਦਰੋਂ ਸਭ ਉਹ।
ਅੱਧੇ ਗਲਾਸ 'ਚ ਤੇ
ਚੱਲ ਦੇ ਦੇ ਰੋਟੀ ਪਾ ਕੇ।
ਤੁਹਾਡੇ ਵੱਲੋਂ ਆਏ।
ਕੀ ਹਾਲ ਜੀ ਭਾਜੀ?
ਹੁਣ ਆਪਣੇ ਹੀ ਬੰਦੇ ਆ।
ਕੀ ਹਾਲ ਜੀ?
ਹੋਰ ਜੀ, ਕੀ ਹਾਲ ਆ?
ਕੀ ਮੇਰਾ ਚੋਰ ਆਇਆ।
ਆ ਮੋਟਰਸਾਈਕਲ ਤਾਂ ਨਾ ਕੋਈ ਖੜੂਗਾ, ਮੋਟਰਸਾਈਕਲ ਤਾਂ ਨਹੀਂ ਕੋਈ ਖੜੂਗਾ ਇੱਥੇ?
ਸਕੂਟਰ ਲੱਗਾ ਨੇ ਭਾਵੇਂ ਰਾਤ ਤੱਕ।
ਚਲਾ ਲਾਟੋ।
ਚਲ ਸਹੀ ਹੈ। ਅਸੀਂ ਪਹੁੰਚ ਗਏ ਲਵਲੀ ਵੱਲ। ਵੇਖ ਲਵਲੀ ਦੇ ਫੋਨ ਤੇ ਡਈ ਵੇਖਣੇ, ਦੋਵੇਂ ਜੀ ਵਿਚਾਰੇ ਲੱਗੇ ਨੇ। ਆਹ
ਟਿੰਡੇ ਵੱਲ ਜੇਲ੍ਹ ਚ ਜਿੱਥੇ ਸਾਰੇ।
ਗੱਲਾਂ ਬਾਤਾਂ ਚੱਲ ਰਹੀਆਂ ਨੇ ਵਿਸਾਖੀ ਤੇ ਜਾਣ ਦੀਆਂ ਅਨੰਦਪੁਰ ਸਾਹਿਬ।
ਛੱਡ ਸਰਹੰਦ। ਸਰਹੰਦ, ਸਰਹੰਦ ਨਹੀਂ ਸਿਰਫ।
ਲਵਲੀ ਕਹਿਣ ਡਈ ਵੀ ਸਲਾਹ ਬਣਾਓ, ਅਨੰਦਪੁਰ ਸਾਹਿਬ ਚੱਲਦੇ ਆਂ ਵਿਸਾਖੀ ਤੇ।
ਹੁਣ ਵੀ।
ਚਲੋ ਵੇਖੋ ਕੀ ਬਣਦਾ ਆ। ਸਲਾਹ ਵੇਖੋ ਹੁਣ ਤੇ ਡਈ ਆ, ਜੇ ਅੱਧ ਚ ਰਹਿੰਦੀ ਹੈ ਜਾਂ ਸਲਾਹ ਜਾਂ ਪੂਰੀ ਪੈਂਦੀ ਹੈ।
ਵੇਖੋ ਹੁਣ ਬਾਬਾ ਜੀ ਬੁਲਾਉਂਦੇ ਆ ਕਿ ਨਹੀਂ।
ਬਾਬਾ ਜੀ ਤੇ ਬੁਲਾਉਣਗੇ, ਪਤਾ ਨਹੀਂ ਰਾਜਵੀਰ ਦੇ ਰਿਸ਼ਤੇਦਾਰ ਹੀ ਬੁਲਾਉਣਗੇ।
ਬਾਬਾ ਜੀ ਨਹੀਂ ਮਿਲਣਗੇ।
ਨਹੀਂ, ਹੱਸਣ ਡਿਆ, ਹੱਸਣ ਡਿਆ ਭਰਾਵਾ।
ਮਾਸੀ ਆਪ ਨਹੀਂ ਠੀਕ, ਉਹ ਹਿਮਾਚਲ ਗਈ ਤੇ ਉਧਰੋਂ ਉਧਰ।
ਲਓ ਜੀ, ਠੋਕਤਾ ਜ਼ਬਾਨਾ ਜੀ।
ਨਹੀਂ, ਤੂੰ ਪੁੱਛ ਲੈ ਭਾਵੇਂ।
ਪਟਿਆਲੇ ਗਏ, ਪਟਿਆਲੇ।
ਅੱਛਾ, ਨਹੀਂ ਕੋਈ ਨਾ ਕੋਈ ਨਾ, ਉਦੋਂ ਤੱਕ ਠੀਕ ਹੋ ਜਾਣਾ ਵੀਰ, ਚਿੰਤਾ ਨਾ ਕਰ।
ਆਪ ਤੇ ਕਹਿੰਦਾ ਠੀਕ ਹੋ ਜਾਣਾ।
ਨਹੀਂ ਨਹੀਂ, ਆਨੰਦਪੁਰ ਤੇ ਮੇਰਾ ਭਰਾ ਵਾ।
ਅੱਛਾ ਅੱਛਾ, ਅਨੰਦਪੁਰ ਸਾਹਿਬ ਤੁਹਾਡਾ ਭਰਾ ਰਹਿੰਦਾ ਹੈ।
ਹਾਂਜੀ।
ਠੀਕ ਠੀਕ, ਚਲੋ ਕੋਈ ਨਹੀਂ, ਤੁਹਾਡੇ ਭਰਾ ਕੋਲ ਜਾ ਵੜਾਂਗੇ।
ਠੀਕ ਠੀਕ, ਤੁਸੀਂ ਪਹਿਲੀ ਵਾਰੀ ਆਉਣਾ ਵਾ ਤੇ ਫਿਰ ਕਹਿੰਦੇ ਮਤਲਬ ਇਦਾਂ ਚੰਗਾ ਨਹੀਂ ਲੱਗਦਾ।
ਰੋਟੀ ਆਪਾਂ ਲਵਲੀ ਹੁਣਾਂ ਵੱਲ ਗਏ ਸੀਗੇ, ਉੱਥੇ ਖਾ ਲਈ। ਉਹਨਾਂ ਨੇ ਕਰੇਲੇ ਬਣਾਏ ਸੀ ਅੱਜ ਤੇ ਕਹਿੰਦੇ ਆ ਜਾਓ, ਮੈਂ ਕਿਹਾ ਚਲੋ ਜਾ ਵੜਦੇ ਹਾਂ। ਫੁਲਕੇ ਸੰਦੀਪ ਨੇ ਲਾਏ ਸੀਗੇ, ਫੁਲਕੇ ਆਪਾਂ ਲੈ ਗਏ ਸੀ ਤੇ ਅਸੀਂ ਆਖਿਆ ਫੁਲਕੇ, ਉਹ ਕਹਿੰਦੇ ਅਸੀਂ ਲਾ ਲੈਂਦੇ ਹਾਂ, ਕੋਈ ਨਹੀਂ ਆ ਜਾਓ। ਸੰਦੀਪ ਕਹਿੰਦੀ ਫੁਲਕੇ ਲਾ ਲਏ ਆ ਮੈਂ ਤੇ ਅਸੀਂ ਇੱਥੇ ਆਣ ਕੇ ਰੋਟੀ ਖਾ ਲੈਂਦੇ। ਫਿਰ ਉੱਧਰ ਜਾਏ ਗਏ, ਨਾਲੇ ਕੁਝ ਗੱਲਾਂ ਬਾਤਾਂ ਕੀਤੀਆਂ ਤੇ ਥੋੜ੍ਹਾ ਹਨੇਰਾ ਵੀ ਹੋ ਗਿਆ ਅੱਜ, ਸੁੱਖ ਨਾਲ 10:30 ਹੋ ਗਏ ਨੇ, 10:30 ਤੋਂ ਉੱਪਰ ਹੋ ਗਿਆ ਟਾਈਮ, ਸਗੋਂ ਹਨੇਰਾ ਕਾਫੀ ਹੋ ਗਿਆ ਤੇ ਗੱਲਾਂ ਬਾਤਾਂ ਡਹਿ ਪਏ ਮਾਰਨ ਫਿਰ ਦੁੱਖ ਦੀਆਂ ਸੁੱਖ ਦੀਆਂ ਕਈ। ਜੀ ਆਪਣਾ ਅਗਲਾ ਵਲੌਗ ਜਿਹੜਾ ਨੇ ਉਹ ਕਮੈਂਟਾਂ ਦੇ ਉੱਪਰ ਆਏਗਾ ਵੀ, ਤੁਸੀਂ ਕਮੈਂਟ ਕਰਿਓ ਵੀ, ਆਪਣਾ ਸਵਾਲ ਜਵਾਬ ਜ਼ਰੂਰ ਕਰਿਓ ਵੀ, ਆਪਾਂ ਉਹਨਾਂ ਦੇ ਆਨਸਰ ਜ਼ਰੂਰ ਦੇਵਾਂਗੇ। ਤੇ ਜੇ ਅੱਜ ਦਾ ਵਲੌਗ ਇਹ ਵਾਲਾ ਥੋੜ੍ਹਾ ਜਿਹਾ, ਜੇ ਅੱਜ ਦਾ ਵਲੌਗ ਤੁਹਾਨੂੰ ਚੰਗਾ ਲੱਗਾ ਹੈ, ਲਾਈਕ ਕਮੈਂਟ ਸ਼ੇਅਰ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਤੇ 3 ਲੱਖ ਸਬਸਕ੍ਰਾਈਬ ਜ਼ਰੂਰ ਕਰ ਦਿਓ ਯਾਰ ਸਾਰੇ ਜਣੇ, ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਲੀਜ਼, ਠੀਕ ਹੈ? 3 ਲੱਖ ਕਰ ਦਿਓ ਜਲਦੀ ਜਲਦੀ ਬਸ।